Tarantarn ਜ਼ਿਲ੍ਹੇ ਦੇ ਇਲਾਕਾ ਬਲਟੋਹਾ, ਪਿੰਡ ਪੈਂਦਾ ਕਾਲੀਆਂ, ਜਿੱਥੇ ਦੇਰ ਰਾਤ ਕੁਝ ਅਣਪਛਾਤੇ ਬੰਦਿਆਂ ਵੱਲੋਂ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਇੱਕ ਵਿਅਕਤੀ ਜਿਹਨੂੰ ਛੇ ਗੋਲੀਆਂ ਮਾਰੀਆਂ ਗਈਆਂ, ਜਿਹਦੀ ਮੌਕੇ ਤੇ ਹੀ ਮੌਤ ਹੋ ਗਈ। ਸੂਚਨਾ ਮਿਲਦੇ ਸਾਰ ਹੀ ਪੁਲਿਸ ਮੌਕੇ ਤੇ ਪੁੱਜ ਗਈ ਹੈ ਤੇ ਕਾਨੂੰਨੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਲਾਸ਼ ਨੂੰ ਪੋਸਟਮਾਰਟਮ ਲਈ ਹਸਪਤਾਲ ਭੇਜ ਦਿੱਤਾ ਗਿਆ ਹੈ। ਕੀ ਇਹ ਸਾਰਾ ਮਾਮਲਾ, ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਇਹ ਗਲਤੀ ਹੋਈਆਂ ਹੀ ਕਿਉਂ ਹੋਈਆਂ ਵਾ? ਤੇ ਪਰ ਇਹਨੂੰ ਕਿਉਂ ਮਾਰਿਆ? ਇਹਨਾਂ ਕੀ ਇਹਦਾ ਬਦਲਾ ਸੀ? ਇੱਕ ਮਿੱਟੀ ਨਾਲ ਕੀ ਕਿ ਮਿੱਟੀ ਦੀ ਖਾਤਰ, ਕੋਠਿਆਂ ਦੇ ਖਾਤਰ ਕਿ ਮਿੱਟੀ ਪਾਉਣ ਆਪਣੇ।
ਜੀ। ਤੁਸੀਂ ਆਪਣੀ ਨੀ ਆਪਣੀ ਨੀਂਹ ਮਗਰ ਮਿੱਟੀ ਪਾ ਰਹੇ ਸੀਗੇ?
ਹਾਂ, ਮਿੱਟੀ ਪਾਉਣ।
ਜਿਹਦਾ ਕਤਲ ਹੋਇਆ, ਕੀ ਲੱਗਦਾ ਤੁਹਾਡਾ ਜੀ ਉਹ?
ਉਹ ਕੇਵਲ ਸਿੰਘ ਜੇਠ।
ਕਿੰਨੀ ਉਮਰ ਸੀ ਉਹਦੀ ਜੀ?
ਉਹਦੀ ਉਮਰ ਪੰਜਾਹ ਸਾਲ ਦੀ।
ਕਿੰਨੀਆਂ ਗੋਲੀਆਂ ਮਾਰੀਆਂ ਜੀ ਉਹਦੇ?
ਛੇ ਗੋਲੀਆਂ।
ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ, ਕੀ ਨਾਮ ਉਹਨਾਂ ਦਾ ਜੀ?
ਜਸਕਰਨ ਸਿੰਘ।
ਕਿਹੜੇ ਪਿੰਡ ਦਾ ਵਾਸੀ ਹੈ ਜੀ ਉਹ?
ਕਾਲੀਏ।
ਹੁਣ ਪੁਲਿਸ ਆਈ ਹੈ, ਪ੍ਰਸ਼ਾਸਨ ਤੋਂ ਕੀ ਚਾਹੁੰਦੇ ਤੁਸੀਂ, ਕੀ ਮੰਗ ਕਰਦੇ ਜੇ?
ਅਸੀਂ ਇਨਸਾਫ ਚਾਹੁੰਦੇ ਸਾਡਾ ਇਨਸਾਫ, ਅਸੀਂ ਗਰੀਬ ਲੋਕ ਹੈਗੇ, ਇਨਸਾਫ ਚਾਹੀਦਾ।
ਇਹ ਕ੍ਰਿਸ਼ਨ ਕੁਮਾਰ ਹੈ, ਅ, ਇੱਕ ਨਾਰਮਲ ਜਿਹਾ ਵਿਅਕਤੀ ਹੈ। ਇਹਦਾ ਮਕਾਨ ਜਿਹੜਾ ਵਾ ਉਹ ਜਸਕਰਨ ਸਿੰਘ ਹੈਗਾ ਇੱਥੋਂ ਦਾ ਕਾਲੀਏ ਦਾ। ਉਹ ਪਿਛਲੇ ਪਾਸੇ ਉਹਦਾ ਮਕਾਨ ਸੀ। ਉਹਨੇ ਇਹਨਾਂ ਦੇ ਮਕਾਨ ਦੇ ਪਿਛਲੇ ਪਾਸੇ ਇੱਕ ਜਿੱਦਾਂ ਆਪਣੇ ਪਾਰਕ ਬਣਾਇਆ ਹੋਇਆ ਹੈ ਤੇ ਉਹਨੂੰ ਗਰੀਬ ਆਦਮੀ ਸੀ, ਮੀਂਹ ਬਰਸਾਤ ਦਾ ਮੌਸਮ ਆ ਤੇ ਉਹਨੇ ਕਹੀ ਨਾਲ ਥੋੜ੍ਹੀ ਥੋੜ੍ਹੀ ਮਿੱਟੀ ਲਾ ਲਈ। ਇਸੇ ਰੰਜਿਸ਼ ਦੇ ਵਿੱਚ ਉਹਨੇ ਆ ਕੇ ਆਪਣੇ ਜਿਹੜਾ ਲਾਇਸੈਂਸੀ ਪਿਸਟਲ ਆ, ਉਹਦੇ ਨਾਲ ਛੇ ਗੋਲੀਆਂ ਇਹਦੇ ਤੇ ਫਾਇਰ ਕੀਤੀਆਂ। ਇੱਕ ਗੋਲੀ ਉਹਦੀ ਜਿਹੜੀ ਆ ਹਾਰਟ ਵਾਲੇ ਪਾਸੇ ਲੱਗੀ ਆ ਤੇ ਉਹਦੀ ਮੌਤ ਹੋ ਗਈ ਆ। ਤੇ ਇਹਨਾਂ ਦੇ ਮਦਈਆਂ ਦੇ ਜਿਹੜੇ ਅਸੀਂ ਸਟੇਟਮੈਂਟ ਰਿਕਾਰਡ ਕਰ ਲਈ ਆ ਤੇ ਐਫ ਆਈ ਆਰ ਦਰਜ ਕਰ ਰਹੇ ਹਾਂ ਤੇ ਇਹਦਾ ਜਿਹੜਾ ਪੋਸਟਮਾਰਟਮ ਕਰਾਇਆ ਜਾਊਗਾ, ਕਾਜ਼ ਆਫ ਡੈਥ ਪਤਾ ਕੀਤਾ ਜਾਊਗਾ ਤੇ ਕਤਲ ਦਾ ਜਿਹੜਾ ਮੁਕੱਦਮਾ ਉਹ ਦਰਜ ਕੀਤਾ ਜਾ ਰਿਹਾ।
ਸਰ, ਕਿੰਨੇ ਵਿਅਕਤੀਆਂ ਦੇ ਕੀਤਾ ਜਾ ਰਿਹਾ ਮੁਕੱਦਮਾ?
ਇਹ ਇੱਕ ਇਹਨਾਂ ਨੇ ਅ, ਨੂੰ ਲਿਖਾਇਆ ਵਾ ਇਹਦਾ ਜਿਹੜਾ ਜਸਕਰਨ ਸਿੰਘ ਆ, ਜਿਹਨੇ ਗੋਲੀ ਚਲਾਈ ਆ, ਤੇ ਦੂਜੀ ਇਹਨਾਂ ਦੀ ਮਾਂ ਤੇ ਜਿਹੜੀ ਅ, ਘਰ ਵਾਲੀ ਆ, ਜਿਨ੍ਹਾਂ ਨੇ ਇਹਨੂੰ ਧਮਕੀਆਂ ਧਮਕੀਆਂ ਨੇ।